ਅਗਲੀ ਗੱਲ ਕਰੀਏ ਜਿਹੜੀ ਤੁਸੀਂ ਕੇਜਰੀਵਾਲ ਦੀ ਜਦੋਂ ਗੱਲ ਕਰ ਰਹੇ ਸੀ ਜਾਂ ਪੰਜਾਬ ਪੁਲਿਸ ਦੀ ਗੱਲ ਤੁਸੀਂ ਕਰ ਰਹੇ ਸੀਗੇ, ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਾਥੀ ਆ ਉਹਨਾਂ ਦੇ ਉੱਤੇ NSA ਹਟਾਇਆ ਗਿਆ ਤੇ ਵਿੱਚੋਂ ਕਈ ਸਾਥੀਆਂ ਨੂੰ 6 ਜਾਂ 7 ਜਣਿਆਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਜੀ।
ਬਿਲਕੁਲ ਪ੍ਰਵੀਨ ਜੀ, 7 ਮੈਂਬਰਾਂ ਦੇ ਉੱਤੇ NSA ਹਟਾਉਣ ਦੀ ਜਾਣਕਾਰੀ ਮਿਲ ਰਹੀ ਸੀ ਤੇ ਉਹਦੇ ਹਵਾਲੇ ਨਾਲ ਅਸਾਮ ਪਹੁੰਚੀ ਸੀ ਪੰਜਾਬ ਪੁਲਿਸ।
ਠੀਕ ਹੈ ਜੀ।
ਡਿਬਰੂਗੜ੍ਹ ਜੇਲ੍ਹ ਚੋਂ ਉਹਨਾਂ ਨੂੰ ਰਿਲੀਜ਼ ਕਰਾ ਕੇ ਪੰਜਾਬ ਲਿਆਉਣ ਦੀ ਤਿਆਰੀ ਸੀ। ਇੱਥੇ ਕੁਝ ਕੇਸ ਚੱਲਦੇ ਨੇ, ਉਹਨਾਂ ਕੇਸਾਂ ਦੇ ਹਵਾਲੇ ਨਾਲ ਅੱਗੇ ਤੁਰੀ ਰਹੂਗੀ ਸੁਣਵਾਈ।
ਹੂੰ ਹੂੰ
ਪਰ NSA ਹਟਾਉਣ ਦਾ ਫੈਸਲਾ ਜਾਂ ਹਟਾਉਣ ਦਾ ਕੀ, ਉਹਦੀ ਮਿਆਦ ਜਦੋਂ ਮੁੱਕਦੀ ਉਹ ਤੋਂ ਬਾਅਦ ਦੁਬਾਰਾ ਇਸ ਵਾਰ ਵਾਧਾ ਨਹੀਂ ਕੀਤਾ, ਪਹਿਲਾਂ ਦੋ ਵਾਰ ਵਾਧਾ ਕਰਦੇ ਰਹੇ।
ਹੂੰ ਹੂੰ
ਪਰ ਫਿਲਹਾਲ ਜੋ ਜਾਣਕਾਰੀ ਦੇਰ ਰਾਤ ਤੱਕ ਮਿਲ ਰਹੀ ਸੀ ਉਹਦੇ ਅਨੁਸਾਰ ਉਹਨਾਂ ਨੂੰ ਦੋ ਬੰਦੇ ਹੀ ਸੌਂਪੇ ਗਏ ਸੀ, ਪ੍ਰਧਾਨ ਮੰਤਰੀ ਬਾਜੇਕੇ ਤੇ ਗੁਰਮੀਤ ਸਿੰਘ ਹੋਰੀ। ਸੋ ਦੋ ਪੰਜਾਬ ਪੁਲਿਸ ਦੇ ਸਪੁਰਦ ਕਰਦੇ ਸੀ। ਤੋਂ ਅੱਜ ਸ਼ਾਇਦ ਉਹ ਹੁਣ ਉਮੀਦ ਹੈ ਕਿ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਹੁਣ ਜਾਂ ਕੁਝ ਸਮੇਂ ਤੱਕ ਉਹ ਪੰਜਾਬ ਅੱਪੜ ਜਾਣਗੇ।
ਹੂੰ
ਪਰ ਇਹਦੇ ਨਾਲ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਹਵਾਲੇ ਨਾਲ ਵੀ ਚਰਚਾ ਸੀਗੀ ਕਿ ਕੀ ਉਹਨਾਂ ਨੂੰ ਵੀ ਫਿਰ ਕੱਲ੍ਹ ਨੂੰ NSA ਹਟੂਗਾ, ਕੀ ਉਹਨਾਂ ਨੂੰ ਵੀ ਪੰਜਾਬ ਲਿਆਂਦਾ ਜਾ ਸਕਦਾ ਹੈ, ਹੈ ਨਾ, ਕੀ ਮਤਲਬ ਕਿ ਉਹ ਫਿਰ ਭਾਰਤ ਦੀ ਸੰਸਦ 'ਚ ਵੀ ਨਜ਼ਰ ਆਉਣਗੇ।
ਹੂੰ ਹੂੰ
ਦੂਸਰੇ ਪਾਸੇ ਕੁਝ ਧਿਰਾਂ ਨੂੰ ਇਹ ਵੀ ਲੱਗਦਾ ਕਿ ਇਹ ਹੁਣ 2027 ਦਾ ਰਾਹ ਖੁੱਲ ਰਿਹਾ ਜੀ, ਔਰ ਉਹ ਪਾਰਟੀ ਵਜੋਂ ਵਿਚਰਨਗੇ, ਹੈ ਨਾ। ਇਹ ਹੋ ਸਕਦਾ ਕਿ ਕਿਸੇ ਸੱਤਾਧਾਰੀ ਧਿਰ ਕੇਂਦਰ ਵੱਲੋਂ ਕੋਈ ਹਰੀ ਝੰਡੀ ਮਿਲੀ ਹੋਵੇ, ਕਿਉਂਕਿ ਉਹ ਵੀ ਪੰਜਾਬ ਦੀ ਸੱਤਾ ਨੂੰ ਵੱਖੋ ਵੱਖ ਪਲੇਟਫਾਰਮਾਂ ਰਾਹੀਂ ਹਥਿਆਉਣਾ ਚਾਹੁੰਦੀ ਹੈ। ਕਹਿੰਦੇ ਇਸ ਲਈ ਕਿਤੇ ਅੰਮ੍ਰਿਤਪਾਲ ਸਿੰਘ ਨੂੰ ਪਤਾ ਹੀ ਨਾ ਲੱਗੇ ਕਿ ਉਹ ਆਪਣੇ ਟੂਲ ਦੇ ਹਿਸਾਬ ਨਾਲ ਉਹਨਾਂ ਨੂੰ ਵਰਤ ਲੈਣ। ਇੱਥੋਂ ਤੱਕ ਦੀਆਂ ਜੋੜ ਘਟਾ ਲੱਗ ਰਹੇ ਨੇ ਪੰਜਾਬ ਦੇ ਵਿੱਚ।
ਹੂੰ ਹੂੰ
ਪਰ ਆਹ ਕਾਰਵਾਈ ਬਿਲਕੁਲ ਪੈ ਗਈ ਹੈ ਜੀ ਕਿ ਦੋ ਬੰਦਿਆਂ ਨੂੰ ਪੰਜਾਬ ਲਿਆਂਦਾ ਜਾ ਰਿਹਾ, ਉਮੀਦ ਹੈ ਪੰਜ ਨੂੰ ਵੀ ਸਪੁਰਦਗੀ ਹੋ ਜਾਏਗੀ ਤੇ ਉਹ ਵੀ ਪੰਜ ਆ ਜਾਣਗੇ। ਤੇ ਜੇ ਸੱਤ ਆਉਂਦੇ ਨੇ ਤਾਂ ਕੱਲ੍ਹ ਨੂੰ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਵੀ NSA ਹਟਾਇਆ ਜਾ ਸਕਦਾ ਤੇ ਉਹ ਵੀ ਪੰਜਾਬ ਆ ਸਕਦੇ ਨੇ। ਫਿਰ ਹੋ ਸਕਦਾ ਉਹ ਆਪਣੀ ਪਾਰਟੀ ਦੇ ਲਈ ਵੀ ਕੋਈ ਗੱਲ ਕਰਦੇ ਨਜ਼ਰ ਆਉਣ ਕਿਤੇ, ਕਿਉਂਕਿ ਜਦੋਂ ਤੁਸੀਂ ਕੋਰਟ ਕਚਹਿਰੀ ਵੈਸੇ ਵੀ ਜਾਣ ਲੱਗ ਜਾਓ, ਜੇ ਪੂਰੀ ਤਰ੍ਹਾਂ ਬਾਹਰ ਨਹੀਂ ਤਾਂ ਉਧਰ ਦੇ ਆਉਂਦੇ ਜਾਂਦੇ ਅੱਜ ਕੱਲ੍ਹ ਮੀਡੀਆ ਮਾਈਕ ਤਾਂ ਪਹੁੰਚ ਜਾਂਦਾ ਉੱਥੇ ਤੱਕ।
ਹੂੰ
ਸੋ ਇਸ ਲਈ ਫਿਰ ਕੋਈ ਨਾ ਕੋਈ ਗੱਲ ਤੁਹਾਡੀ ਕਹਿਣ ਨੂੰ ਥਾਂ ਮਿਲ ਜਾਂਦਾ। ਸੋ ਦੇਖਦੇ ਹਾਂ ਜੀ, ਪਰ ਇਹ ਖਬਰ ਹੈਗੀ ਹੈ ਕਿ ਹਾਂ, ਦੋ ਸਾਥੀ ਅੱਜ ਉਹਨਾਂ ਦੇ ਪੰਜਾਬ ਪਹੁੰਚ ਰਹੇ।
ਜੀ ਜੀ।